ਮੇਰਾ ਚੈਲੰਜ ਕਬੂਲ ਕਰੋ, ਆਹ ਤਲਵਾਰ ਤੁਹਾਡੇ ਹੱਥ 'ਚ ਹੋਊਗੀ।
ਵਾਹਿਗੁਰੂ, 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 ਵਾਹਿਗੁਰੂ।
ਜਿਹੜਾ ਸਵਾਲ ਦਾ ਜਵਾਬ ਦੇਵੇ, ਨਹੀਂ ਤਾਂ ਮੇਰਾ ਸਿਰ ਤੇ ਮੈਂ ਕੱਟਣਾ ਇਹਦਾ। ਤੂੰ ਜਵਾਬ।
ਖਾਲਸਾ ਜੀ ਨੇ ਕੱਢ ਲਈ ਤਲਵਾਰ ਜਦੋਂ ਇੱਕ ਬੰਦਾ ਦਾਅਵਾ ਕਰ ਰਿਹਾ ਸੀ ਕਿ ਉਸ ਵਿੱਚ ਬਾਬਾ ਦੀਪ ਸਿੰਘ ਜੀ ਆਉਂਦੇ ਨੇ। ਦੱਸਿਆ ਜਾ ਰਿਹਾ ਹੈ ਕਿ ਇਹ ਬੰਦਾ ਗੁਰੂ ਘਰ ਵਿੱਚ ਸੰਗਤਾਂ ਤੋਂ ਆਪਣੇ ਆਪ ਨੂੰ ਮੱਥੇ ਟਿਕਵਾਉਂਦਾ ਸੀ ਤੇ ਲੋਕਾਂ ਦੀਆਂ ਮਨ ਦੀਆਂ ਇੱਛਾਵਾਂ ਪੂਰੀਆਂ ਕਰਨ ਦਾ ਦਾਅਵਾ ਕਰਦਾ ਸੀ। ਉਸ ਦਾ ਇਹ ਦਾਅਵਾ ਸੀ ਕਿ ਉਸ ਵਿੱਚ ਸ਼ਹੀਦ ਸਿੰਘ ਆਉਂਦੇ ਨੇ। ਜਦੋਂ ਇਹ ਖਬਰ ਸਿੰਘਾਂ ਕੋਲ ਪਹੁੰਚਦੀ ਹੈ ਤਾਂ ਸਿੰਘ ਝੱਟ ਇਸ ਵਿਅਕਤੀ ਕੋਲ ਪਹੁੰਚ ਜਾਂਦੇ ਨੇ ਤੇ ਗੁੱਸੇ ਵਿੱਚ ਆਇਆ ਸਿੰਘ ਇਸ ਵਿਅਕਤੀ ਨੂੰ ਦੇਖ ਕੇ ਤਲਵਾਰ ਕੱਢ ਲੈਂਦਾ ਹੈ। ਜਦੋਂ ਇਹ ਵਿਅਕਤੀ ਸਿੰਘਾਂ ਦੇ ਸਾਹਮਣੇ ਹੀ ਆਪਣੇ ਆਪ ਵਿੱਚ ਬਾਬਾ ਬੋਤਾ ਸਿੰਘ ਜੀ ਦੇ ਆਉਣ ਦਾ ਦਾਅਵਾ ਕਰ ਦਿੰਦਾ ਹੈ ਤੇ ਸਿੰਘ ਵੀ ਕਹਿ ਦਿੰਦੇ ਨੇ, ਜਾਂ ਤਾਂ ਅਸੀਂ ਤੇਰਾ ਸਿਰ ਲੈ ਕੇ ਜਾਵਾਂਗੇ ਜਾਂ ਫਿਰ ਤੂੰ ਸਾਡੇ ਸਵਾਲਾਂ ਦੇ ਜਵਾਬ ਦੇ ਦੇ। ਤੁਸੀਂ ਵੀ ਦੇਖੋ ਪੂਰੀ ਘਟਨਾ ਤੇ ਆਪਣੇ ਵਿਚਾਰ ਕਮੈਂਟ ਬਾਕਸ ਵਿੱਚ ਸਾਂਝੇ ਜ਼ਰੂਰ ਕਰਿਓ।
ਆ ਗਏ ਨੇ, ਮੇਰੇ ਫਲਾਣਾ ਸ਼ਹੀਦ ਆ ਗਿਆ। ਮੈਂ ਨਿਮਰਤਾ ਨਾਲ ਬਹਿ ਕੇ ਤੁਹਾਨੂੰ ਸਵਾਲ ਕਰੂੰਗਾ, ਤੁਹਾਨੂੰ ਸਵਾਲ ਕਰੂੰਗਾ। ਦੱਸੋ ਕਿਹੜਾ ਸਿੰਘ ਬੋਲਦਾ? ਦੱਸੋ, ਪੁੱਛੋ ਕਿਹੜਾ ਸਿੰਘ ਬੋਲਦਾ?
ਵਾਹਿਗੁਰੂ, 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 ਵਾਹਿਗੁਰੂ,
ਕਿਹੜਾ ਸਿੰਘ ਦੱਸੋ, ਕਿਹੜਾ ਸਿੰਘ ਪ੍ਰਵੇਸ਼ ਕੀਤਾ? ਦੱਸੋ ਮੈਨੂੰ, ਦੱਸੋ, ਮੈਂ ਬੋਲਾਂ ਮੈਂ ਵੀ।
ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ। ਕਿਹੜੇ ਸ਼ਹੀਦ ਸਿੰਘ ਨੇ ਦੱਸੋ? ਹਾਂਜੀ, ਬਾਬਾ ਬੁੱਢਾ ਸਾਹਿਬ ਜੀ ਆ।
ਬੋਤਾ
ਬਾਬਾ ਬੋਤਾ ਸਿੰਘ ਜੀ। ਕਰੀਏ ਸਵਾਲ?
ਕੋਈ ਸਵਾਲ ਨਹੀਂ ਕਰਨਾ।
ਸਾਡੇ ਸਵਾਲਾਂ ਦੇ ਜਵਾਬ ਦਿਓ ਮੇਰੇ ਦਾ।
ਕੋਈ ਜਵਾਬ ਨਹੀਂ ਦੇਣਾ, ਕੋਈ ਸਵਾਲ ਨਹੀਂ ਕਰਨਾ।
ਬਿਲਕੁਲ ਪਖੰਡ ਕਰ ਰਿਹਾ ਤੂੰ, ਬਿਲਕੁਲ ਪਖੰਡ ਕਰ ਰਿਹਾ ਤੂੰ ਪ੍ਰਸ਼ਾਸਨ ਦੀ ਹਾਜ਼ਰੀ ਦੇ ਵਿੱਚ ਬਿਲਕੁਲ ਪਖੰਡ ਕਰ ਰਿਹਾ। ਮੈਂ ਪ੍ਰਸ਼ਾਸਨ ਨੂੰ ਬਾਹਰੋਂ ਆਏ ਹੁਣੇ ਹੱਥ ਗੱਡੀ ਲਾ ਕੇ ਚਲੋ ਬਾਹਰ ਨੂੰ ਲੈ ਕੇ ਚਲੋ, ਮੈਂ ਨਹੀਂ ਹੈਗਾ ਉਹਨਾਂ ਬਾਹਰ ਹੈਗਾ। ਜਾਂ ਸਾਡੇ ਸਵਾਲਾਂ ਦੇ ਜਵਾਬ ਦੇ ਇੱਥੇ।
ਬਾਬਾ ਜੀ, ਸਿਰਫ ਇਹਨਾਂ ਦੀ ਆਪਦੀ ਮੱਤ ਹੈ।
ਆਪਦੀ ਮੱਤ ਤੋਂ ਸਾਰੀ ਦੁਨੀਆ ਨੂੰ, ਸਾਡੀ ਕੌਮ ਨੂੰ ਬੇੜਾ ਗਰਕ ਕਰਨ ਡਿਆ ਏ, ਸਾਡੀ ਕੌਮ ਦਾ ਬੇੜਾ ਗਰਕ ਕਰਨ ਡਿਆ ਏ।
ਜਿਹੜੀ ਦੇਖੋ, ਮੇਰੀ ਸੁਣੋ ਗੱਲ, ਜਿਹੜੀ ਇਹਨਾਂ ਨੇ ਗੱਲ ਆਖੀ ਹੈ, ਚਲੋ।
ਮੇਰੇ ਸਵਾਲਾਂ ਦਾ ਜਵਾਬ ਦੇਵੇ, ਨਹੀਂ ਤਾਂ ਮੇਰਾ ਸਿਰ ਤੇ ਮੈਂ ਕੱਟਣਾ ਇਹਦਾ।
ਤੂੰ ਸਿਰ ਹੀ ਕੱਟ ਕੇ ਲੈ।
ਹਾਂ, ਕੱਟਾਂਗੇ।
ਕੱਟ, ਮੈਂ ਤਾਂ ਹੁਣ ਤੇਰੇ ਅੱਗੇ।
ਤੂੰ ਜਵਾਬ ਦੇ ਸਾਡਾ।
ਬਾਬਾ, ਜਦੋਂ ਮੱਤ ਹੀ ਚਲੀ ਗਈ, ਫਿਰ ਸਿਰ ਦਾ ਕੀ ਰਹਿ ਗਿਆ?
ਫਿਰ ਬਾਬਾ ਜੀ, ਕੀ ਫਾਇਦਾ ਜੀ, ਤੁਸੀਂ ਛੱਡੋ।
ਜਦੋਂ ਸਾਡੀ ਮੱਤ ਹੀ ਨਹੀਂ ਉਸ ਪਾਸੇ ਜਾਂਦੀ, ਫਿਰ ਸਿਰ ਸਾਡਾ ਹੈ ਹੀ ਨਹੀਂ, ਇਹਦਾ ਮਤਲਬ ਫਿਰ ਕੱਟਿਆ ਵੀ ਉਹੋ ਜਿਹਾ ਨਾਲ ਲੱਗਾ।
ਮੈਂ ਪਰਿਵਾਰ ਦੇ ਵਿੱਚੋਂ ਪੁੱਛੂੰਗਾ, ਮੈਨੂੰ ਦੱਸੋ, ਬਾਬੇ ਦੀਪ ਸਿੰਘ ਦਾ ਦੱਸੋ ਮੈਨੂੰ, ਭਾਈ ਮਣੀ ਸਿੰਘ ਦੱਸੋ ਮੈਨੂੰ, ਬੋਤਾ ਸਿੰਘ ਦੱਸੋ ਮੈਨੂੰ, ਭਾਈ ਗਰਜਾ ਸਿੰਘ ਦੱਸੋ ਮੈਨੂੰ।